ਸਮੱਸਿਆ ਇਹ ਹੈ ਜੀ ਵੀ ਅੱਜ ਤੋਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਐਸਡੀਐਮ ਮੈਮ ਨੂੰ ਮਿਲੇ ਸੀ ਅਸੀਂ। ਸਾਡਾ ਦੱਸਿਆ ਵੀ ਇਹ ਤੁਸੀਂ ਕਵਰ ਸਾਰਾ ਕਰੇ ਲਿਆ, ਇਹ 'ਚ ਵਿੱਚ ਸੁੰਡ ਪੈ ਰਹੇ ਨੇ ਗੰਦੇ ਨਾਲੇ 'ਚ। ਇਹ ਤਕਰੀਬਨ 3 ਸਾਲ ਤੋਂ ਇੱਦਾਂ ਇਹੀ ਹਾਲ ਆ। ਇਹ ਗੰਦਗੀ ਹੁਣ ਸਾਡੇ ਘਰਾਂ 'ਚ ਜਾਣ ਲੱਗ ਗਈ, ਰਸੋਈਆਂ ਤੱਕ ਪਹੁੰਚ ਗਈ। ਰਸੋਈਆਂ ਦੇ ਘਰ ਪਹੁੰਚਣ ਕਰਕੇ ਬਿਮਾਰੀਆਂ ਲੱਗਣ ਲੱਗ ਗਈਆਂ, ਸਾਡੇ ਬੱਚੇ ਜਾਂ ਬਜ਼ੁਰਗ ਬਿਮਾਰ ਰਹਿਣ ਲੱਗ ਗਏ। ਇੱਥੇ ਦੀ ਡੇਲੀ ਐਸਡੀਐਮ ਮੈਮ ਲੰਘਦੇ ਆ, ਪ੍ਰਸ਼ਾਸਨ ਲੰਘਦਾ। ਹੈਲਥ ਡਿਪਾਰਟਮੈਂਟ ਦੀ ਜੇ ਗੱਲ ਕਰੀਏ, ਹੈਲਥ ਡਿਪਾਰਟਮੈਂਟ ਲੋਕਾਂ ਦੇ ਤਾਂ ਜਿਹੜੇ ਕੂਲਰ ਨੇ ਉਹਨਾਂ 'ਤੇ ਤਾਂ ਜਾ ਕੇ ਸਿਰ ਫਸਾ ਲੈਂਦੇ ਨੇ। ਇੱਥੇ ਗੰਦਗੀ ਦੇ ਢੇਰ, ਮੱਛਰ ਵਿੱਚ ਸੱਪ ਸਲੂੰਡਿਆ, ਪਤਾ ਨਹੀਂ ਕੀ ਕੀ ਆ, ਉਹਨਾਂ ਨੂੰ ਇਹ ਨਹੀਂ ਦੀਂਹਦਾ। ਨਾਲੇ ਡੇਲੀ ਇੱਥੇ ਦੀ ਲੱਖ ਲੱਖ ਰੁਪਇਆ ਤਨਖਾਹ ਲੈਂਦੇ ਆ, ਕੰਮ ਉਹਨਾਂ ਦਾ ਦਵਾਨੀ ਦਾ ਹੈ ਨਹੀਂਗਾ, ਸਿਰਫ ਖਾਨਾ ਪੂਰਤੀ ਕਰਦੇ ਆ, ਉਹ ਜਾ ਕੇ ਫਸਾਉਂਦੇ ਆ ਜਿਹੜੇ ਸਿਰ ਕੂਲਰਾਂ 'ਚ। ਜੇ ਅਸਲੀ ਮੱਛਰ ਦੇਖਣਾ, ਗੰਦਗੀ ਦੇਖਣੀ ਆ, ਉਰੇ ਦੇਖੋ ਸਾਡੇ ਮਹੱਲੇ 'ਚ ਆ ਕੇ। ਇਹ ਸਾਡੀ ਮੇਨ ਘਰਾਂ ਦੀ ਸੜਕ ਆ ਜਿਹੜੀ ਆ ਜਾ ਰਹੀ ਆ। ਇੱਥੋਂ ਅਸੀਂ ਲੇਡੀਜ਼ ਆਪਦੀਆਂ ਸਲਵਾਰਾਂ ਪੈਂਟਾਂ ਅਸੀਂ ਉੱਪਰ ਚੱਕ ਕੇ ਲੰਘਦੇ, ਸ਼ਰਮ ਆਉਂਦੀ ਆ। ਸਾਡੀਆਂ ਕਾਰਾਂ ਮੋਟਰਸਾਈਕਲਾਂ ਨਾਲ ਗੰਦਗੀ ਇਹ ਸਾਡੇ ਘਰ ਘਰ ਜਾ ਰਹੀ ਆ। ਹੁਣ ਗੱਲ ਕਰੀਏ PWD ਦੀ, ਇਹ ਜਿਹੜਾ ਬਰਸਾਤੀ ਨਾਲਾ ਬਣਾਇਆ ਜੀ, ਇਹ 5-6 ਫੁੱਟ ਡੂੰਘਾ, ਇਹਦੇ ਵਿੱਚ ਗਾਰ ਭਰਿਆ ਪਿਆ ਪੂਰਾ। ਇਹ ਸਾਰੇ ਮੁਹੱਲੇ ਦਾ ਟਾਇਲਟ ਵਾਲਾ ਪਾਣੀ ਇਹਦੇ ਵਿੱਚ ਸਟੋਰ ਹੋ ਰਿਹਾ। ਪਰ ਇਹ ਸਾਡੇ ਅਸੀਂ ਹਰ ਤਰ੍ਹਾਂ ਦਾ ਉਹਦੇ ਵਿੱਚ ਆਪਦੇ ਕਰਦੇ ਹਾਂ, ਕਟੌਤੀਆਂ ਦਿੰਦੇ ਹਾਂ ਤੇ ਫੰਡ ਦਿੰਦੇ ਹਾਂ ਜਾਂ ਫਿਰ ਹਾਊਸ ਰੈਂਟ ਦਿੰਦੇ ਹਾਂ, ਪਾਣੀ ਦਾ ਦਿੰਦੇ ਹਾਂ, ਪਰ ਭਵਾਨੀਗੜ੍ਹ ਨਗਰ ਕੌਂਸਲ, PWD ਜਾਂ ਆਪਣੇ ਟੋਲ ਪਲਾਜ਼ੇ ਵਾਲੇ, ਇੱਥੇ ਸਾਡਾ ਕੋਈ ਵੀ ਸੀਵਰੇਜ ਦਾ ਨਾਲਾ ਨਹੀਂ ਹੈਗਾ। ਸਾਰੀ ਪੂਰੇ ਮੁਹੱਲੇ ਦੀ ਗੰਦਗੀ ਆ ਜਿਹੜੀ ਪਾਣੀ ਵਾਲਾ ਜਿਹੜਾ ਬਰਸਾਤੀ ਨਾਲਾ, ਇਹਦੇ ਵਿੱਚ ਸਟੋਰ ਹੋ ਕੇ ਰੋਡ ਤੇ ਜਾਂਦੀ ਆ। ਤੁਸੀਂ ਰੋਡ ਤੇ ਵੀ ਦੇਖਿਆ ਹੋਣਾ, ਘੱਟੋ ਘੱਟ 3-3 4-4 ਫੁੱਟ ਡੂੰਘੇ ਆ। ਹੁਣ ਇੱਕ ਗੱਡੀ ਫਸੀ ਆ, ਇੱਕ ਦਿਨ ਇੱਥੇ ਗਾਂ ਦਾ ਬੱਚਾ ਗਿਰ ਗਿਆ, ਬੱਚਾ, ਉਹ ਬੜੀ ਮੁਸ਼ਕਲ ਨਾਲ ਅਸੀਂ ਨੇ ਪੂਰੇ ਮੁਹੱਲੇ ਵਾਲਿਆਂ ਨੇ ਕੱਢਿਆ।
ਸਾਡਾ ਸਾਰਾ ਸ਼ਹਿਰ ਗੰਦਗੀ ਦੇ ਢੇਰ ਤੇ ਬੈਠਾ ਹੈ। ਮੈਂ ਫੇਰ ਕਹਿਣਾ, ਇਹ ਬੀਬੀਆਂ, ਇਹ ਮਹੱਲੇ ਵਾਲੇ ਇੰਨੇ ਅੱਕੇ ਹੋਏ ਨੇ, ਅਸੀਂ ਉਰੇ ਪੱਕਾ ਧਰਨਾ ਲਾਉਣ ਜਾ ਰਹੇ ਹਾਂ। ਇੱਕ ਵਾਰੀ ਫੇਰ ਤੁਹਾਡੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਵੀ ਆ ਕੇ ਇਹਨਾਂ ਦਾ ਹੱਲ ਕੀਤਾ ਜਾਵੇ। ਸਾਨੂੰ ਨਹੀਂ ਪਤਾ ਵੀ ਇਹ ਪਾਣੀ ਦੀ ਨਿਕਾਸੀ ਕਿੱਧਰ ਨੂੰ ਹੋਣੀ ਹੈ, ਕਿੱਧਰ ਨੂੰ ਨਹੀਂ ਹੋਣੀ। ਜੇ ਆਉਣਗੇ ਉਰੇ ਆ ਕੇ ਇਹਨਾਂ ਨਾਲ ਗੱਲ ਕਰਨਗੇ ਤਾਂ ਸਾਰਾ ਹੱਲ ਹੈ। ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਵੱਡੀ ਦਿੱਕਤ ਹੈ, ਸਿਰਫ ਛੋਟੀ ਜਿਹੀ ਦਿੱਕਤ ਹੈ। ਜੇ ਉਹਨਾਂ ਦੇ ਸਮਝ ਨਹੀਂ ਆਉਂਦੀ ਤਾਂ ਅਸੀਂ ਦੱਸਣ ਨੂੰ ਤਿਆਰ ਹਾਂ।
ਜਿਹੜਾ ਸੀਵਰੇਜ ਦਾ ਪਾਣੀ ਆ, ਜਿਹੜਾ ਨਿਕਾਸੀ ਆਪਣਾ ਨਹਿਰੀ ਪਾਣੀ ਆ, ਉਹ ਵਿੱਚ ਗਿਰ ਰਿਹਾ ਹੈ। ਗਿਰ ਸਕਦਾ, ਉਹ ਪਾ ਸਕਦੇ ਨੇ ਉਹ ਜਿਹੜਾ ਗੰਦਾ ਪਾਣੀ ਸੀਵਰੇਜ ਦਾ ਸੂਆ ਚੱਲ ਰਿਹਾ, ਉਹ ਪਾਣੀ ਨਹਿਰੀ
ਕਾਹਦੇ ਵਿੱਚ ਜੀ? ਨਹੀਂ ਪਾ ਸਕਦੇ ਜੀ। ਉਹ 'ਚ ਕਿਉਂ ਪਾਉਣਗੇ? ਨਾ ਅਸੀਂ ਉਹ 'ਚ ਪਾਉਣ ਨੂੰ ਕਹੀਏ, ਪਰ ਉਹਦੇ ਨਾਲ ਥੋੜੀ ਅੱਗੇ ਜਾ ਕੇ ਜਿਹੜਾ ਇਹਦਾ ਨਾਲ ਕੰਟੈਕਟ ਹੁੰਦਾ ਨਾ, ਜਿਹੜਾ ਇਹਨਾਂ ਹੈ ਨਹੀਂ ਫਰਕ ਹੈ, ਉਹਨੂੰ ਜੋੜ ਦੇਣ ਪਰਮਿਸ਼ਨ ਲੈ ਕੇ। ਜਿਵੇਂ ਆਹ ਪੁਲ ਬਣਿਆ ਹੋਇਆ ਜੀ, ਪਰਮਿਸ਼ਨ ਲੈਤੀ ਹੋਈ ਹੈ ਨਾ ਨਹਿਰੀ ਮਹਿਕਮੇ ਵਾਲਿਆਂ ਤੋਂ, ਉਹਨਾਂ ਦਾ ਪਰਮਿਸ਼ਨ ਲੈ ਕੇ ਉਹ ਜੋੜ ਦੇਣ। ਪਰ ਜੇ ਕੋਈ ਆਊਗਾ ਉਰੇ ਆ ਕੇ ਦੇਖੂਗਾ ਤਾਂ ਹੀ ਇਹਨੇ।